ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਤਿਲਾਂ ਦੀ ਬਹੁਤ ਜ਼ਿਆਦਾ ਟੇਸਟੀ ਮਿਠਾਈ। ਇਹਦੇ ਵਿੱਚ ਲਈ ਅਸੀਂ ਲਵਾਂਗੇ ਦੋ ਲੀਟਰ ਫੁੱਲ ਫੈਟ ਦੁੱਧ। ਤੁਸੀਂ ਇਹਨੂੰ ਉਬਾਲਿਆ ਹੋਇਆ ਦੁੱਧ ਵੀ ਲੈ ਸਕਦੇ ਹੋ। ਦੋ ਲੀਟਰ ਦੁੱਧ ਜਦੋਂ ਚੰਗੀ ਤਰ੍ਹਾਂ ਕੜ ਕੇ ਇੱਕ ਲੀਟਰ ਨਾ ਰਹਿ ਜਾਵੇ, ਉਦੋਂ ਤੱਕ ਅਸੀਂ ਪਕਾ ਲਵਾਂਗੇ। ਉਦੋਂ ਤੱਕ ਅਸੀਂ ਹੋਰ ਤਿਆਰੀ ਕਰਦੇ ਹਾਂ। ਇੱਕ ਪੈਨ ਵਿੱਚ ਪਾਵਾਂਗੇ ਦੋ ਸੌ ਗ੍ਰਾਮ ਚਿੱਟੇ ਵਾਲੇ ਤਿਲ ਲਏ ਆ। ਇਹਨਾਂ ਨੂੰ ਦੋ ਮਿੰਟ ਲਈ ਅਸੀਂ ਰੋਸਟ ਕਰ ਲਾਂਗੇ। ਠੰਡਾ ਹੋਣ ਤੋਂ ਬਾਅਦ ਇਹਨਾਂ ਦਾ ਪਾਊਡਰ ਤਿਆਰ ਕਰ ਲਾਂਗੇ। ਦੋ ਚਮਚ ਅਸੀਂ ਤਿਲਾਂ ਦੇ ਅਲੱਗ ਕੱਢ ਕੇ ਰੱਖ ਲਾਂਗੇ, ਬਾਅਦ ਵਿੱਚ ਯੂਜ਼ ਕਰਾਂਗੇ। ਇਹਨਾਂ ਦਾ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ। ਇੱਧਰ ਸਾਡਾ ਦੁੱਧ ਕਾਫੀ ਜ਼ਿਆਦਾ ਕੜ ਚੁੱਕਿਆ ਆ। ਇੱਕ ਕੱਪ ਦੇ ਵਿੱਚ ਅਸੀਂ ਚੀਨੀ ਦਾ ਐਡ ਕਰਾਂਗੇ ਤੇ ਪੀਸ ਕੇ ਜਿਹੜੇ ਤਿਲ ਰੱਖੇ ਸੀ ਉਹ ਵੀ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨੂੰ ਪਕਾ ਲਵਾਂਗੇ। ਜਦੋਂ ਤੱਕ ਇਹ ਚੰਗੀ ਤਰ੍ਹਾਂ ਬਰਫੀ ਜਮਾਨ ਦੇ ਲਾਇਕ ਨਾ ਹੋ ਜਾਵੇ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ। ਦੇਸੀ ਘਿਓ ਪਾਉਣ ਨਾਲ ਬਹੁਤ ਜ਼ਿਆਦਾ ਟੇਸਟੀ ਜਿਹੜੀ ਮਿਠਾਈ ਬਣ ਕੇ ਤਿਆਰ ਹੁੰਦੀ ਆ ਤੇ ਇਹਨੂੰ ਲੰਬੇ ਸਮੇਂ ਤੱਕ ਅਸੀਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਇਸ ਤਰੀਕੇ ਦਾ ਜਦੋਂ ਹੋ ਜਾਵੇ ਸਾਰਾ ਜਿਹੜਾ ਅਸੀਂ ਖੋਆ ਕੱਢਿਆ ਆ, ਇਹਨੂੰ ਅਸੀਂ ਪਲੇਟ ਵਿੱਚ ਠੰਡਾ ਹੋਣ ਰੱਖ ਦਾਂਗੇ। ਚੰਗੀ ਤਰ੍ਹਾਂ ਇਹਨੂੰ ਠੰਡਾ ਹੋਣ ਤੋਂ ਬਾਅਦ ਇਹਦੇ ਪੇੜੇ ਬਣਾ ਕੇ ਇਸ ਤਰੀਕੇ ਨਾਲ ਤਿਆਰ ਕਰ ਲਾਂਗੇ। ਉੱਪਰ ਜਿਹੜੇ ਅਸੀਂ ਤੇਲ ਬਚਾ ਕੇ ਰੱਖੇ ਸੀਗੇ, ਉਹ ਇਹਦੇ ਉੱਪਰ ਲਗਾ ਦੇਵਾਂਗੇ ਡੈਕੋਰੇਸ਼ਨ ਲਈ। ਤੁਸੀਂ ਕਿਸੇ ਵੀ ਸ਼ੇਪ ਵਿੱਚ ਇਹਦੀ ਮਿਠਾਈ ਬਣਾ ਕੇ ਤਿਆਰ ਕਰ ਸਕਦੇ ਹੋ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਹੋਰ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।